Ding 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 ring ding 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 ding.
ਉਹ ਲੈ ਵੀ ਚੁੱਕਿਆ ਆ ਬਾਬਾ ਜੀ ਨੇ ਕਾਲੇ ਕੱਪੜਿਆਂ ਵਾਲੇ ਭੰਤਾ ਭਾਈ ਬਹੁਤ ਮਿਲ ਕੇ ਜਾਂਦਾ ਰਿਹਾ ਇਹਨਾਂ ਨੂੰ। ਲੈ ਕਰ ਲੈ ਗੱਲ ਅੱਜ ਖੋਲ ਕੇ। ਉਹ ਬਾਬਾ ਜੀ ਤੋੜੋ ਫਿਰ ਧਿਆਨ, ਸਾਡੇ ਬੰਨੀ ਵੀ ਮਾਰੋ ਨਿਗਾਹ ਫਿਰ, ਐਤਕੀ ਕੀ ਕਹਿੰਦੀ ਹੈ ਜਨਤਾ ਸਾਰੀ? ਬਈ ਬੱਲਾ ਬੱਲਾ ਬੱਲਾ, ਜਨਤਾ ਦੀ ਗਹਿਮਾ ਗਹਿਮੀ ਬਾਹਲੀ ਆ ਭਾਈ, ਪਰ ਸਾਰੀ ਜਨਤਾ ਨੰਗੇ ਪੈਰੀ ਦਿਖੀ ਜਾਂਦੀ ਆ ਮੈਨੂੰ। ਬਈ ਬੱਲਾ ਬੱਲਾ ਚੁੱਕਿਆ, ਬਾਹਲੀ ਚੜਾਈ ਆ ਉਹ ਐਤਕੀ ਤਾਂ ਫੇਰ ਆਪਣੀ। ਦੇਖਿਆ, ਤੈਨੂੰ ਦੱਸਿਆ ਸੀ ਨਾ, ਬਾਬਾ ਜੀ ਤਾਂ ਐਂ ਦੱਸ ਦਿੰਦੇ ਨੇ ਮਿੰਟਾਂ 'ਚ। ਬਾਬਾ ਜੀ ਗੱਲ ਤਾਂ ਤੁਹਾਡੀ ਠੀਕ ਆ, ਪਰ ਇੱਕ ਗੱਲ ਸਮਝ ਨਹੀਂ ਆਈ, ਇਹ ਸਾਰੀ ਜਨਤਾ ਨੰਗੇ ਪੈਰੀ ਕਿਉਂ ਫਿਰੀ ਜਾਂਦੀ ਆ? ਜੁੱਤੀਆਂ ਕਿੱਥੇ ਨੇ ਇਹਨਾਂ ਦੀਆਂ? ਉਹ ਜੁੱਤੀਆਂ ਕਿੱਥੇ ਹੋਣੀਆਂ ਨੇ ਪਤੰਦਰੋ, ਜੁੱਤੀਆਂ ਅਗਲੀ ਹੱਥਾਂ 'ਚ ਚੱਕੀ ਫਿਰਦੀ ਆ, ਪੈਣਗੀਆਂ ਤੁਹਾਡੇ ਐਤਕੀ। ਬਈ ਕੰਮ ਤਾਂ ਖਤਰੇ 'ਚ ਹੀ ਆ ਚੁੱਕਿਆ। ਬਾਬਾ ਜੀ ਤੁਸੀਂ ਐਂ ਕਰ ਲੈਂਦੇ ਜੇ ਐਤਕੀ ਨਾਲ ਹੀ ਰਲਾ ਲੈਂਦੇ ਸਾਨੂੰ ਆਪਣੇ। ਓਏ ਜਾਣ ਦੋ ਜਾਣ ਦੋ ਪਤੰਦਰੋ, ਤੁਹਾਨੂੰ ਨਾਲ ਰਲਾ ਕੇ ਮੈਂ ਕੀ ਕਰੂੰ? ਫਿਕਰ ਤਾਂ ਬਾਬਾ ਜੀ ਨੂੰ ਐਤਕੀ ਆਪਦਾ ਪਿਆ ਪਿਆ।
Subscribe now and press the bell icon. Never miss an update.